ਇਕ ਓੰਕਾਰ ਸਤਿਗੁਰ ਪ੍ਰਸਾਦ ਪਾਛੇ ਦਸਮੀ ਕਬਿ ਉਹ ਬਾਚ ਬੇਨਤੀ ਚਉਪਈ ਹਮਰੀ ਕਰੋ ਹੱਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮੰਨ ਲਏ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸਤ ਸਭ ਹੈ ਤੁਮ ਕਾ ਬੋ ਆਪ ਹੱਥ ਦੇ ਮੋਹਿ ਬਚਾ ਬੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਰਛਾ ਨਿਤ ਕਰਦੇ ਗਰੀਆ ਸਭ ਬਰਨ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਯਾੜ ਕੋਈ ਵਰਨਾ ਤਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਿਕ ਸਿੱਖ ਹਮਾਰੇ ਤਾਰੀਆ ਚੁਣ-ਚੁਣ ਸਤਰ ਹਮਾਰੇ ਮਾਰੀਆ ਆਪ ਹਾਥ ਦੇ ਮੁਝੇ ਬਰੀਆ ਮਰਣ ਕਾਲ ਕਾ ਤਰਾਸਨ ਬਰੀਆ ਹੋਜੂ ਸਦਾ ਹਮਾਰੇ ਪਛਾ ਸੀਰੀਸ ਤੁਜੂ ਕਰਿਓ ਰਛਾ ਰੱਖ ਲੈ ਮਹਿ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੀ दीन बन के हंता तुम हो तुमहपुरी कंता काल पाए ब्रह्मा काल पाए काल पाए कर पाये शिव जो सकल का गिया जवन काल जो गी शिव गियो वेद राज ब्रह्मा जो थी हो। जवन काल सब लोक लोग नमस्कार है ताए हमारा जवन काल सब जगत बनायो देव दैत जशन उपजायो आदि अंत के अवतार असो ही गुरु समझियो हमारा नमस्कारतिसि ही को हमारी सकल प्रजा जिने आप सवारी शिवकन को शिवगण सुख दियो सत्रण को पलमो बद कियो कट कट के अंतर की जानत भले बुरे की पीर पहचानत चींटी ते तुचरस्तुला सपर कृपा दृष्ट कर फुला ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰਕ ਕਰਾ ਕਰ ਤਾਰਾ ਪਰਜਾ ਤਤ ਪ੍ਰਭ ਦੇ ਅਪਾਰਾ ਜਬ ਆਕ੍ਰਿਤ ਗਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੀਤੇ ਬਦਨ ਸ੍ਰੀ ਸਭ ਤਾਰੇ ਆਪੇ ਆਪਣੀ ਭੂਜ ਉਚਾਰੇ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਬੇਦ ਵੀ ਦੇਵਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨਿਲ ਅਨਾਦ ਅasamb ਤਾਕਾਮੂੜ ਚਾਰਿਤ ਪੇ ਦਾ ਜਾ ਕੋ ਪੀਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਅਨਮਾਨਤ ਮਹਾਮੂੜ ਕਸ਼ਪੇਦ ਨ ਜਾਣਤ ਮਹਾਦੇਵ ਕੋ ਕਹਿਤਦਾ ਸਿਵ ਨਿਰੰਕਾਰ ਕਾ ਜੀਨਤ ਨਾ ਪਿਓ ਆਹਾ ਪੇ ਆਪਣੀ ਬੁਧ ਹੈ ਜੀਤੀ ਵਰਨਤ ਪੇਨ ਪੇਨ ਤਹ ਤੀ tumra alakaana jahe psara kae bisaja pratham sansara ek e roop anup surupa rang ka pyo rav ka hi phuppa andar jere seth jikini utpaj khan baho rachdini kahun phool raja hai betha kahun simat pyo shankar ketha sagris shreshth dikhahe achambhav aad jwaad surup sujambhav अवरशामे री तुम करो सिख ओवार असिख संगरो दुष्ट जीते उठवोत उत्पात सकल मलेष करो रण गाता जी अस्थरिता बिचरनी परे तिन कै दुष्ट दक्त है मरे पुरख जवन पग परे तिहारे ते तिन कै तुम संकट सब टारे जो कल कोई एक बार ध आए हैं ताके काल निकटनी आए हैं रस्या हुई ताही सब करला दुष्ट अरिष्ट टरे तत्काल ला ਕਿਰਪਾ ਦ੍ਰਿਸ਼ਤਨ ਜੈਨ ਹਰ ਹੋ ਤਾਂ ਕਿ ਤਾਪ ਤਣਕ ਮੈਂ ਹਰ ਹੋ ਰਿੱਧ ਸਿੱਧ ਕਰ ਮੂ ਸਭ ਹੋਈ ਦੁਸ਼ਟ ਸਾਭ ਜੋ ਸੁਖ ਕੇ ਨਾ ਕੋਈ ਇੱਕ ਵਾਰ ਜਿੰਨ ਤੋਂ ਮੈਂ ਸੰਭਾਰਾ ਕਾਲ ਫਾਸ ਤੇ ਤਾਏ ਉਵਾਰਾ ਨਿੰਨ ਨਾਮ ਤੇ ਹਾਰੋ ਕਹਾ ਦਰ ਤੂ ਦੁਸ਼ਟ ਦੋਗ ਤੇ ਰਹਾ ਖੜਕੇ ਤ ਮੈਂ ਸਰਨ ਤਿਹਾਰੀ ਆਪ ਹਾਥ ਦੇ ਲਿਓ ਉਵਾਰੀ ਸਰਬ ਧਰਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕੜਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਭਾਰੀ ਸਰਬ ਧਰਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸੋਈਆ ਪਾਇ ਗਏ ਜਬ ਤੇ ਤੁਮਰੇ ਤਪ ਤੇ ਕੋ ਆਕ ਤਰੇ ਨੀਆਂ ਨਿਉ ਰਾਮ ਰਹੀਮ ਕੁਰਾਨ ਪੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਉ ਸਰੀਸਾ ਪਾਣ ਕੇ ਤੇ ਪਾਤਮਾਰੀ ਕਰ ਮੈਂ ਨਾ ਗਿਉ ਸਭ ਤੋਹਿ ਬਖਾਨਿਉ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਿਉ ਤਹਾਰੋ ਦਵਾਰ ਬਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਵਾਰ ਸਗਲ ਦਵਾਰ ਕੋ ਛਾੜ ਕੇ ਗਿਉ ਤਹਾਰੋ ਦਵਾਰ ਬਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਦਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ